ਖਾਨਾ ਚਦਰ ਪੱਟੀ ਦੀ ਪੁਲਿਸ ਵੱਲੋਂ ਇੱਕ ਅਸਲਾ ਐਕਟ ਦੇ ਤਹਿਤ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਸ ਨੂੰ ਜਦੋਂ ਅੱਜ ਨਿਸ਼ਾਨਦੇਹੀ ਉੱਪਰ ਲਿਆਂਦਾ ਗਿਆ ਤਾਂ ਉਸ ਨੇ ਪੁਲਿਸ ਪਾਰਟੀ ਉੱਪਰ ਫਾਇਰਿੰਗ ਕਰ ਦਿੱਤੀ ਇਸ ਦੌਰਾਨ ਜਿਹੜੀ ਪੁਲਿਸ ਪਾਰਟੀ ਹੈ ਉਸ ਦੀ ਜਵਾਬੀ ਕਾਰਵਾਈ ਦਰਾਂ ਨੂੰ ਜ਼ਖਮੀ ਹੋ ਗਿਆ ਇਸ ਦੌਰਾਨ ਮੌਕੇ ਤੇ ਜਿਹੜੇ ਡੀਐਸਪੀ ਲਵਕੇ ਸੈਣੀ ਪੁੱਜੇ ਨੇ ਉਹਨਾਂ ਨਾਲ ਗੱਲ ਕਰਾਂਗੇ ਕੀ ਮਾਮਲਾ ਹੈ ਔਰ ਇਹ ਮੁਲਜ਼ਮ ਕਿਸ ਨਾਲ ਜੁੜਿਆ ਹੈ ਕਿਹੜੇ ਸਰ ਦੇ ਸਬੰਧ ਪਾਏ ਗਏ ਹੈ ਕੇਸ ਗੈਂਗ ਦਾ ਹੈ ਇਸ ਦਾ ਸਬੰਧ ਪ੍ਰਭ ਦਾਸੂਬਾਲ ਗੈਂਗਸਟਰ ਦੇ ਨਾਲ ਹੈ ਇਉਂ ਦੇ ਕਹਿੰਦੇ ਕਈ ਜਗ੍ਹਾ ਫਾਇਰਿੰਗ ਇਨਸਟੈਂਸ ਹੋਏ ਜਾਂਦੰਦਾ ਸੀ ਤੇ ਕੱਲ ਸੀ ਇਹਦੇ ਥਾਣਾ ਸਦਰਪੱਟੀ ਵਿੱਚ ਇੱਕ ਪਚਾ ਦਰਜ ਕੀਤਾ ਸੀ ਆਮ ਜੈਕਟ ਦਾ ਜਿਸ ਵਿੱਚੋਂ ਇੱਕ ਪਿਸਤਲ ਤੇ ਰੋਂਦ ਰਿਕਵਰ ਹੋਈ ਸੀ ਬੁਰਾ ਨੇ ਤਫਤੀਸ਼ ਇਸਨੇ ਪੁਲਿਸ ਪਾਰਟੀ ਨੂੰ ਦੱਸਿਆ ਕਿ ਇਹਦੇ ਕੋਲ ਇੱਕ ਹੋਰ ਵੈਪਨ ਹੈ ਕਲੌਕ ਪਿਸਤਲ ਜਿਹੜਾ ਕਿ ਸਨੇ ਬਾਮਲੀ ਵਾਲਾ ਰੋਡ ਦੇ ਉੱਤੇ ਇੱਕ ਸੁਨਸਾਨ ਜਗ੍ਹਾ ਤੇ ਲੁਕੋ ਕੇ ਰੱਖਿਆ ਹੋਇਆ ਹੈ ਜਦੋਂ ਪੁਲਿਸ ਪਾਰਟੀ ਇਸ ਨੂੰ ਇੱਥੇ ਲੈ ਕੇ ਆਉਂਦੀ ਹੈ ਤਾਂ ਇਸਨੇ ਵੈਪਨ ਦੀ ਰਿਕਵਰੀ ਦੇ ਦੌਰਾਨ ਉਹ ਪਿਸਟਲ ਆਲਰੇਡੀ ਜੋ ਨੋਟਡ ਵੀ ਸੀ ਉਸ ਦੇ ਨਾਲ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਜਵਾਬੀ ਫਾਇਰ ਵਿੱਚ ਸਰਦਰਪੱਟੀ ਦੀ ਪੁਲਿਸ ਨੇ ਬਹਾਦਰੀ ਨਾਲ ਸਾਹਮਣਾ ਕਰਦੇ ਹੋਏ ਗੋ ਫਾਇਰ ਕੀਤੇ ਜਿਨ੍ਹਾਂ ਵਿੱਚੋਂ ਇੱਕ ਫਾਇਰਿਸ ਦੀ ਲਾਤੇ ਲਾਤੇ ਲੱਗ ਗਿਆ ਤੇ ਇਹਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ ਉਸ ਤੋਂ ਬਾਅਦ ਐਂਬੂਲੈਂਸ ਬੁਲਾ ਕੇ ਇਸ ਨੂੰ ਸਿਵਲ ਸਿਵਲ ਹਸਪਤਾਲ ਪੱਟੀ ਦਾਖਲ ਕਰਵਾਇਆ ਗਿਆ ਜਿੱਥੇ ਇਹਦਾ ਇਲਾਜ ਚੱਲ ਰਿਹਾ ਹੈ ਜੀ ਸਰ ਇਹ ਪ੍ਰਭਦਾਸੂ ਬਾਲ ਦੇ ਖਿਲਾਫ ਹੀ ਪਹਿਲੇ ਕਾਫੀ ਦਰਜਾ ਮਾਮਲੇ ਹੈ ਔਰ ਇਹ ਫਰੋਤੀਆਂ ਨੂੰ ਲੈ ਕੇ ਵੀ ਇਹ ਸਰ ਗੱਲ ਸਾਹਮਣੇ ਆ ਰਹੀ ਹੈ ਕੁਝ ਇਹਦੇ ਖਿਲਾਫ ਕਿੰਨੇ ਪਰਚੇ ਦਰਜਾ ਪਹਿਲਾਂ ਇਸ ਜਿਨ੍ਹਾਂ ਵਿੱਚ 307 ਆਈਪੀਸੀ ਵਰਗੇ ਹਿੰਸ ਅਫੈਂਸ ਵੀ ਪਰਚੇ ਦਰਜ ਹਨ ਕੁਝ ਪਰਚੇ ਹਰੀਕੇ थाने ਦਰਜ ਹਨ ਤੇ ਇੱਕ ਸਿਟੀ ਜ਼ੀਰਾਂ ਵਿੱਚ ਵੀ ਦਰਜ ਹੈ ਬਾਕੀ ਦੀ ਕਿਸ ਕਿਸਵਤ ਵਿੱਚ ਸ਼ਮੂਲੀਅਤ ਹੈ ਉਹ ਅਜੇ ਮੈਟਰ ਆਫ ਇਨਵੈਸਟੀਗੇਸ਼ਨ ਆਪਾਂ ਜਰੂਰ ਤਸਦੀਕ ਕਰਾਂਗੇ ਸਰ ਇਸ ਗੰਗ ਦੇ ਇਹ ਵੀ ਗੱਲ ਸਾਹਮਣੇ ਆਈ ਹੈ ਕੁਝ ਪਰਚੇ ਪਹਿਲਾਂ ਵੀ ਪੁਲਿਸ ਵੱਲੋਂ ਦਰਜ ਕੀਤੇ ਗਿਆਨ ਕਿ ਗਵਾਂਡੀ ਦੇਸ਼ ਪਾਕਿਸਤਾਨ ਨਾਲ ਵੀ ਸੰਬੰਧ ਪਾਇਆ ਗਿਆ ਇਸ ਮਗਲੋਂ ਲੋਕ ਹਰਿਆਣ ਦੀਆਂ ਖੇਪਾਂ ਔਰ ਹਥਿਆਰ ਵਿਪਨ ਮੰਗਾ ਕੇ ਸਪਲਾਈ ਕਰਦੇ ਨੇ ਕੁਝ ਇਹ ਵੀ ਗੱਲ ਸਾਹਮਣੇ ਆ ਰਹੀ ਕੁਝ ਇਹਦੇ ਵਿੱਚ ਉਹ ਜੇ ਮੈਟਰੋਫ ਇਨਵੈਸਟੀਗੇਸ਼ਨ ਹੈ ਜਿੱਦਾਂ ਦੀ ਕੋਈ ਗੱਲ ਸਾਹਮਣੇ ਕੀ ਤੇ ਆਪਾਂ ਜਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ ਸਰ ਇਸ ਦੌਰਾਨ ਹੋਰ ਵੀ ਕੋਈ ਇਹਦੇ ਵਿੱਚ ਪੁੱਛ ਕੇ ਵਿੱਚ ਗੱਲ ਸਾਹਮਣੇ ਆਈ ਹੈ ਜਿਹਦੇ ਵਿੱਚ ਇਹਦੇ ਸਬੰਧ ਕਿਸੇ ਹੋਰ ਗੈਂਗ ਨਾਲ ਵੀ ਇਸ ਤੋਂ ਇਲਾਵਾ 10 ਬਲ ਤੋਂ ਸੰਪਾਈ ਗਿਆ ਇਸ ਨੇ ਕੁਝ ਹੋਰ ਲੋਕਾਂ ਦੇ ਨਾਮ ਲਏ ਹੈ ਤੇ ਆਪਾਂ ਵੀ ਜਰੂਰ ਹੋਣਾ ਚੰਗੀ ਤਰ੍ਹਾਂ ਤਸਦੀਕ ਕਰਕੇ ਉਹਨਾਂ ਦੇ ਖਿਲਾਫ ਵੀ ਬੰਦੀ ਲੀਗਲ ਕਾਰਵਾਈ ਜਰੂਰ ਕਰਾਂਗੇ ਪਰ ਕੁੱਲ ਇਸ ਬਾਸੋਂ ਹੁਣ ਇਸ ਵੇਲੇ ਕਿੰਨੇ ਵੈਪਨ ਬਰਾਮਦ ਹੋਏ ਕੀ ਕੀ ਬਰਾਮਦ ਹੋਇਆ ਟੋਟਲ ਅਜੇ ਤੱਕ ਇਹਦੇ ਕੋ ਦੋ ਵੈਪਨ ਰਿਕਵਰ ਹੋ ਚੁਕੇ ਹਨ ਇੱਕ ਤਾਂ ਕੱਲ ਹੀ ਰਿਕਵਰ ਹੋ ਗਿਆ ਸੀ ਇਸਨ ਡੀਐਸਪੀ ਪਟੀਲ ਕੇਸ ਐਨੀ ਜਿਹੜ ਨੇ ਦੱਸਿਆ ਹੈ ਕਿ ਮਲਜ਼ਮ ਪਾਸੋਂ 2 ਵੈਪਨ ਜਿਹੜੇ ਬਰਾਮਦ ਕੀਤੇ ਗਏ ਜਿਦੇ ਵਿੱਚ ਗਲੌਕ ਪਿਸਤੌਲ ਸ਼ਾਮਲ ਹਨ ਔਰ ਇਸ ਤੋਂ ਸਾਫ ਜਾਹਰ ਹੁੰਦਾ ਹੈ ਕਿ ਜਿਹੜੇ ਗਲੌਕ ਪਿਸਤੌਲ ਹਨ ਗਵਾਂਡੀ ਦੇਸ਼ ਪਾਕਿਸਤਾਨ ਵੱਲੋਂ ਡਰੋਨ ਦੀ ਮਦਦ ਨਾਲ ਮੰਗਵਾਏ ਜਾਂਦੇ ਸਨ ਔਰ ਪੁਲਿਸ ਵੱਲੋਂ ਇਸ ਨੂੰ ਹਿਰਾਸਤ ਵਿੱਚ ਲੈਂਦੇ ਹੋਏ ਜਿੱਥੇ ਸਿਵਲ ਹਸਪਤਲ ਇਲਾਜ ਲਈ ਭੇਜ ਦਿੱਤਾ ਗਿਆ ਉਸ ਤੋਂ ਬਾਅਦ ਇਸ ਦੀ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਰਮਨ ਚਾਵਲਾ ਜਗਮਾਨੀ ਟੀਵੀ ਤਰਨਤਾਰਨ ਫਨਾਸਦਰ ਪੱਟੀ ਦੀ ਪੁਲਿਸ ਵੱਲੋਂ ਇੱਕ ਅਸਲਾ ਐਕਟ ਦੇ ਤਹਿਤ ਉਹ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਸ ਨੂੰ ਜਦੋਂ ਅੱਜ ਨਿਸ਼ਾਨਦੇਹੀ ਉੱਪਰ ਲਿਆਂਦਾ ਗਿਆ ਤਾਂ ਉਸ ਨੇ ਪੁਲਿਸ ਪਾਰਟੀ ਉੱਪਰ ਫਾਇਰਿੰਗ ਕਰ ਦਿੱਤੀ ਇਸ ਦੌਰਾਨ ਜਿਹੜੀ ਪੁਲਿਸ ਪਾਰਟੀ ਹੈ ਉਸ ਦੀ ਜਵਾਬੀ ਕਾਰਵਾਈ ਦੌਰਾਨ ਉਹ ਜ਼ਖਮੀ ਹੋ ਗਿਆ ਇਸ ਦੌਰਾਨ ਮੌਕੇ ਤੇ ਜਿਹੜੇ ਡੀਐਸਪੀ ਲਵਕੇ ਸੈਣੀ ਪੁੱਜੇ ਨੇ ਉਹਨਾਂ ਨਾਲ ਗੱਲ ਕਰਾਂਗੇ ਕੀ ਮਾਮਲਾ ਹੈ ਔਰ ਇਹ ਮੁਲਜ਼ਮ ਕਿਸ ਨਾਲ ਜੁੜਿਆ ਆ ਕਿਹੜੇ ਸਰੇ ਦੇ ਸਬੰਧ ਪਾਏ ਗਏ ਕੇਸ ਗੈਂਗ ਦਾ ਹੈ ਇਸ ਦਾ ਸਬੰਧ ਪ੍ਰਭ ਦਾਸੋਵਾਲ ਗੈਂਗਸਟਰ ਦੇ ਨਾਲ ਹੈ ਇਹ ਉਸ ਦੇ ਕਹਿੰਦੇ ਕਈ ਜਗ੍ਹਾ ਫਾਇਰਿੰਗ ਇਨਸਟੈਂਸ ਹੋਈਆਂ ਜਾਂਦੰਦਾ ਸੀ ਤੇ ਕੱਲ ਸਹੀ ਦੇ ਥਾਣਾ ਸਦਰਪੱਟੀ ਵਿੱਚ ਇੱਕ ਪਚਾ ਦਰਜ ਕੀਤਾ ਸੀ ਆਮ ਜੈਕਟ ਦਾ ਜਿਸ ਵਿੱਚ ਇਹਦੇ ਤੋਂ ਇੱਕ ਪਿਸਟਲ ਤੇ ਰੋਂਦ ਰਿਕਵਰ ਹੋਈ ਸੀ ਬੁਰਾ ਨੇ ਤਫਤੀਸ਼ ਇਸਨੇ ਪੁਲਿਸ ਪਾਰਟੀ ਨੂੰ ਦੱਸਿਆ ਕਿ ਇਹਦੇ ਕੋਲ ਇੱਕ ਹੋਰ ਵੈਪਨ ਹੈ ਕਲੋਕ ਪਿਸਟਲ ਜਿਹੜਾ ਕਿਸਨੇ ਬਾਮਨੀ ਵਾਲਾ ਰੋਡ ਦੇ ਉੱਤੇ ਇੱਕ ਸੁਨਸਾਨ ਜਗ੍ਹਾ ਤੇ ਲੁਕੋ ਕੇ ਰੱਖਿਆ ਹੋਇਆ ਹੈ ਜਦੋਂ ਪੁਲਿਸ ਪਾਰਟੀ ਇਸ ਨੂੰ ਇੱਥੇ ਲੈ ਕੇ ਆਉਂਦੀ ਹੈ ਤਾਂ ਇਸਨੇ ਵੈਪਨ ਦੀ ਰਿਕਵਰੀ ਦੇ ਦੌਰਾਨ ਉਹ ਪਿਸਟਲ ਆਲਰੇਡੀ ਜੋ ਨੋਟਡ ਵੀ ਸੀ ਉਸਨਾਂ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਜਵਾਬੀ ਫਾਇਰ ਵਿੱਚ ਸਦਰਪੱਟੀ ਦੀ ਪੁਲਿਸ ਨੇ ਬਹਾਦਰੀ ਨਾਲ ਸਾਹਮਣਾ ਕਰਦੇ ਹੋਏ ਗੋਲ ਫਾਇਰ ਕੀਤੇ ਜਿਨ੍ਹਾਂ ਵਿੱਚੋਂ ਇੱਕ ਫਾਇਰਿਸ ਦੀ ਲਾਤੇ ਲਾਤੇ ਲੱਗ ਗਿਆ ਤੇ ਇਹਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ ਉਸ ਤੋਂ ਬਾਅਦ ਐਂਬੂਲੈਂਸ ਬੁਲਾ ਕੇ ਇਸਨੂੰ ਸਿਵਲ ਸਿਵਲ ਹਸਪਤਾਲ ਪੱਟੀ ਦਾਖਲ ਕਰਵਾਇਆ ਗਿਆ ਜਿੱਥੇ ਇਹਦਾ ਇਲਾਜ ਚੱਲ ਰਿਹਾ ਹੈ ਜੀ ਸਰ ਇਹ ਪ੍ਰਭਦ ਅਸੂਵਾਲ ਦੇ ਖਿਲਾਫ ਵੀ ਪਹਿਲੇ ਕਾਫੀ ਦਰਜਾ ਮਾਮਲੇ ਹੈ ਔਰ ਇਹ ਫਰੋਤੀਆਂ ਨੂੰ ਲੈ ਕੇ ਵੀ ਇਹ ਸਰ ਗੱਲ ਸਾਹਮਣੇ ਆ ਰਹੀ ਹੈ ਕੁਝ ਇਹਦੇ ਖਿਲਾਫ ਕਿੰਨੇ ਪਰਚੇ ਦਰਜਾ ਪਹਿਲਾਂ ਇਸ ਦੇ ਉੱਪਰ ਇਸ ਤੋਂ ਪਹਿਲੇ 5 ਪਰ ਜਿਨ੍ਹਾਂ ਵਿੱਚ 307 ਆਈਪੀਸੀ ਵਰਗੇ ਹਿੰਸ ਆਫੈਂਸ ਵੀ ਪਰਚੇ ਦਰਜ ਹਨ ਕੁਝ ਪਰਚੇ ਹਰੀਕੇ थाने ਦਰਜ ਹਨ ਤੇ ਇੱਕ ਸਿਟੀ ਜ਼ੀਰਾ ਵਿੱਚ ਵੀ ਦਰਜ ਹੈ ਬਾਕੀ ਦੀ ਕਿਸ ਕਿਸਵਾਰਤਾ ਵਿੱਚ ਸ਼ਮੂਲੀਅਤ ਹੈ ਉਹ ਅਜੇ ਮੈਟਰੋਫ ਇਨਵੈਸਟੀਗੇਸ਼ਨ ਆਪਾਂ ਜਰੂਰ ਤਸਦੀਕ ਕਰਾਂਗੇ ਸਰ ਇਸ ਗੈਂਗ ਦੇ ਇਹ ਵੀ ਗੱਲ ਸਾਹਮਣੇ ਆਈ ਹੈ ਕੁਝ ਪਰਚੇ ਪਹਿਲਾਂ ਵੀ ਪੁਲਿਸ ਵੱਲੋਂ ਦਰਜ ਕੀਤੇ ਗਏ ਹਨ ਕਿ ਗਵੰਡੀ ਦੇਸ਼ ਪਾਕਿਸਤਾਨ ਨਾਲ ਵੀ ਸੰਬੰਧ ਪਾਇਆ ਗਿਆ ਇਸ ਮਗਲੋਂ ਲੋਕ ਹਰਿਆਣੀਆਂ ਕਿਪਾਂ ਔਰ ਹਥਿਆਰ ਵਿਪਨ ਮੰਗਾ ਕੇ ਸਪਲਾਈ ਕਰਦੇ ਹਨ ਕੁਝ ਇਹ ਵੀ ਗੱਲ ਸਾਹਮਣੇ ਆ ਰਹੀ ਕੁਝ ਇਹਦੇ ਵਿੱਚ ਉਹ ਜੇ ਮੈਟਰੋਫ ਇਨਵੈਸਟੀਗੇਸ਼ਨ ਹੈ ਜਿੱਦਾਂ ਦੀ ਕੋਈ ਗੱਲ ਸਾਹਮਣੇ ਕੀਤੀ ਆ ਆਪਾਂ ਜਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ ਸਰ ਇਸ ਦੌਰਾਨ ਹੋਰ ਵੀ ਕੋਈ ਇਹਦੇ ਵਿੱਚ ਪੁਛਗੇ ਵਿੱਚ ਗੱਲ ਸਾਹਮਣੇ ਆਈ ਹੈ ਜਿਹਦੇ ਵਿੱਚ ਇਹਦੇ ਸਬੰਧ ਕਿਸੇ ਹੋਰ ਗੈਂਗ ਨਾਲ ਵੀ ਇਸ ਤੋਂ ਇਲਾਵਾ ਦਸੂਬਲ ਤੋਂ ਸਨ ਪਾਈ ਗਿਆ ਇਸ ਨੇ ਕੁਝ ਹੋਰ ਲੋਕਾਂ ਦੇ ਨਾਮ ਲਏ ਆ ਤੇ ਆਪਾਂ ਵੀ ਜਰੂਰ ਹੋਣਾ ਚੰਗੀ ਤਰ੍ਹਾਂ ਤਸਦੀਕ ਕਰਕੇ ਉਹਨਾਂ ਦੇ ਖਿਲਾਫ ਵੀ ਬੰਦੀ ਲੀਗਲ ਕਾਰਵਾਈ ਜਰੂਰ ਕਰਾਂਗੇ ਪਰ ਕੁੱਲ ਇਸ ਬਾਸੋਂ ਹੁਣ ਇਸ ਵੇਲੇ ਕਿੰਨੇ ਵੈਪਨ ਬਰਾਮਦ ਹੋਏ ਕੀ ਕੀ ਬਰਾਮਦ ਹੋਇਆ ਟੋਟਲ ਹਜੇ ਤੱਕ ਹੀ ਦੇਖੋ ਦੋ ਵੈਪਨ ਰਿਕਵਰ ਹੋ ਚੁਕੇ ਹਨ ਇੱਕ ਤਾਂ ਕੱਲੀ ਰਿਕਵਰ ਹੋ ਗਿਆ ਸਨ ਡੀਐਸਪੀ ਪਟੀਲ ਦੇ ਕੇਸ ਹੈ ਜਿਹਨਾਂ ਨੇ ਦੱਸਿਆ ਹੈ ਕਿ ਮੁਲਜ਼ਮ ਪਾਸੋਂ ਦੋ ਵੈਪਨ ਜਿਹੜੇ ਬਰਾਮਦ ਕੀਤੇ ਗਏ ਜਦੇ ਵਿੱਚ ਗਲੌਕ ਪਿਸਤੌਲ ਸ਼ਾਮਲ ਹਨ ਔਰ ਇਸ ਤੋਂ ਸਾਫ ਜਾਹਰ ਹੁੰਦਾ ਹੈ ਕਿ ਜਿਹੜੇ ਗਲੌਕ ਪਿਸਤੌਲ ਹਨ ਗੁਆਂਢੀ ਦੇਸ਼ ਪਾਕਿਸਤਾਨ ਵੱਲੋਂ ਡਰੋਨ ਦੀ ਮਦਦ ਨਾਲ ਮੰਗਵਾਏ ਜਾਂਦੇ ਸਨ ਔਰ ਪੁਲਿਸ ਵੱਲੋਂ ਇਸ ਨੂੰ ਹਿਰਾਸਤ ਵਿੱਚ ਲੈਂਦੇ ਹੋਏ ਜਿੱਥੇ ਸਿਵਲ ਹਸਪਤਲ ਇਲਾਜ ਲਈ ਭੇਜ ਦਿੱਤਾ ਗਿਆ ਉਸ ਤੋਂ ਬਾਅਦ ਇਸ ਦੀ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਰਮਨ ਚਾਵਲਾ ਜਗਮਨੀ ਟੀਵੀ ਤਰੰਤਾਰਨ ਅਨਾਸਦਰ ਪੱਟੀ ਦੀ ਪੁਲਿਸ ਵੱਲੋਂ ਇੱਕ ਅਸਲਾ ਐਕਟ ਦੇ ਤਹਿਤ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਸ ਨੂੰ ਜਦੋਂ ਅੱਜ ਨਿਸ਼ਾਨਦੇਹੀ ਉੱਪਰ ਲਿਆਂਦਾ ਗਿਆ ਤਾਂ ਉਸ ਨੇ ਪੁਲਿਸ ਪਾਰਟੀ ਉੱਪਰ ਫਾਇਰਿੰਗ ਕਰ ਦਿੱਤੀ ਇਸ ਦੌਰਾਨ ਜਿਹੜੀ ਪੁਲਿਸ ਪਾਰਟੀ ਹੈ ਉਸ ਦੀ ਜਵਾਬੀ ਕਾਰਵਾਈ ਦਰਾਂ ਨੂੰ ਜ਼ਖਮੀ ਹੋ ਗਿਆ ਇਸ ਦੌਰਾਨ ਮੌਕੇ ਤੇ ਜਿਹੜੇ ਡੀਐਸਪੀ ਲਵਕੇ ਸੈਣੀ ਪੁੱਜੇ ਨੇ ਉਹਨਾਂ ਨਾਲ ਗੱਲ ਕਰਾਂਗੇ ਕੀ ਮਾਮਲਾ ਹੈ ਔਰ ਇਹ ਮੁਲਜ਼ਮ ਕਿਸ ਨਾਲ ਜੁੜਿਆ ਹੈ ਕਿਹੜੇ ਸਰ ਦੇ ਸਬੰਧ ਪਾਏ ਗਏ ਹੈ ਕੇਸ ਗੈਂਗ ਦਾ ਹੈ ਇਸ ਦਾ ਸਬੰਧ ਪ੍ਰਭ ਦਾਸੂਬਾਲ ਗੈਂਗਸਟਰ ਦੇ ਨਾਲ ਹੈ ਇਹ ਉਸ ਦੇ ਕਹਿੰਦੇ ਕਈ ਜਗ੍ਹਾ ਫਾਇਰਿੰਗ ਇਨਸਟੈਂਸ ਤੋਂ ਇੰਜਾਮ ਦੰਦਾ ਸੀ ਤੇ ਕੱਲ ਸੀ ਇਹਦੇ ਤੇ ਥਾਣਾ ਸਦਰਪੱਟੀ ਵਿੱਚ ਇੱਕ ਪਚਾ ਦਰਜ ਕੀਤਾ ਸੀ ਆਮ ਜੈਕਟ ਦਾ ਜਿਸ ਵਿੱਚ ਇਹਦੇ ਤੋਂ ਇੱਕ ਪਿਸਤਲ ਤੇ ਰੋਂਦ ਰਿਕਵਰ ਹੋਈ ਸੀ ਬੁਰਾ ਨੇ ਤਫਤੀਸ਼ ਇਸਨੇ ਪੁਲਿਸ ਪਾਰਟੀ ਨੂੰ ਦੱਸਿਆ ਕਿ ਇਹਦੇ ਕੋਲ ਇੱਕ ਹੋਰ ਵੈਪਨ ਹੈ ਕਲੌਕ ਪਿਸਤਲ ਜਿਹੜਾ ਕਿ ਸਨੇ ਬਾਮਲੀ ਵਾਲਾ ਰੋਡ ਦੇ ਉੱਤੇ ਇੱਕ ਸੁਨਸਾਨ ਜਗ੍ਹਾ ਤੇ ਲੁਕੋ ਕੇ ਰੱਖਿਆ ਹੋਇਆ ਹੈ ਜਦੋਂ ਪੁਲਿਸ ਪਾਰਟੀ ਇਸ ਨੂੰ ਇੱਥੇ ਲੈ ਕੇ ਆਉਂਦੀ ਹੈ ਤਾਂ ਇਸਨੇ ਵੈਪਨ ਦੀ ਰਿਕਵਰੀ ਦੇ ਦੌਰਾਨ ਉਹ ਪਿਸਤਲ ਆਲਰੇਡੀ ਜੋ ਨੋਟਡ ਵੀ ਸੀ ਉਸ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਜਵਾਬੀ ਫਾਇਰ ਵਿੱਚ ਸਦਰਪੱਟੀ ਦੀ ਪੁਲਿਸ ਨੇ ਬਹਾਦਰੀ ਨਾਲ ਸਾਹਮਣਾ ਕਰਦੇ ਹੋਏ ਗੋ ਫਾਇਰ ਕੀਤੇ ਜਿਨ੍ਹਾਂ ਵਿੱਚੋਂ ਇੱਕ ਫਾਇਰਿਸ ਦੀ ਲਾਤੇ ਲਾਤੇ ਲੱਗ ਗਿਆ ਤੇ ਇਹਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ ਉਸ ਤੋਂ ਬਾਅਦ ਐਂਬੂਲੈਂਸ ਬੁਲਾ ਕੇ ਇਸ ਨੂੰ ਸਿਵਲ ਸਿਵਲ ਹਸਪਤਾਲ ਪੱਟੀ ਦਾਖਲ ਕਰਵਾਇਆ ਗਿਆ ਜਿੱਥੇ ਇਹਦਾ ਇਲਾਜ ਚੱਲ ਰਿਹਾ ਹੈ ਜੀ ਸਰ ਇਹ ਪ੍ਰਭਤ ਅਸੂਵਾਲ ਦੇ ਖਿਲਾਫ ਵੀ ਪਹਿਲੇ ਕਾਫੀ ਦਰਜਾ ਮਾਮਲੇ ਔਰ ਇਹ ਫਰੋਤੀਆਂ ਨੂੰ ਲੈ ਕੇ ਵੀ ਇਹ ਸਰ ਗੱਲ ਸਾਹਮਣੇ ਆ ਰਹੀ ਹੈ ਕੁਝ ਇਹਦੇ ਖਿਲਾਫ ਕਿੰਨੇ ਪਰਚੇ ਦਰਜਾ ਪਹਿਲਾਂ ਇਸ ਦੇ ਉੱਪਰ ਇਸ ਤੋਂ ਪਹਿਲੇ 5 ਪਰਚੇ ਦਰ ਜਿਨ੍ਹਾਂ ਵਿੱਚ 307 ਆਈਪੀਸੀ ਵਰਗੇ ਹਿੰਸ ਅਫੈਂਸ ਵੀ ਪਰਚੇ ਦਰਜ ਹਨ ਕੁਝ ਪਰਚੇ ਹਰੀਕੇ थाने ਦਰਜ ਹਨ ਤੇ ਇੱਕ ਸਿਟੀ ਜ਼ੀਰਾਂ ਵਿੱਚ ਵੀ ਦਰਜ ਹੈ ਬਾਕੀ ਦੀ ਕਿਸ ਕਿਸਵਤ ਵਿੱਚ ਸ਼ਮੂਲੀਅਤ ਹੈ ਉਹ ਅਜੇ ਮੈਟਰ ਆਫ ਇਨਵੈਸਟੀਗੇਸ਼ਨ ਆਪਾਂ ਜਰੂਰ ਤਸਦੀਕ ਕਰਾਂਗੇ ਸਰ ਇਸ ਗੰਗ ਦੇ ਇਹ ਵੀ ਗੱਲ ਸਾਹਮਣੇ ਆਈ ਹੈ ਕੁਝ ਪਰਚੇ ਪਹਿਲਾਂ ਵੀ ਪੁਲਿਸ ਵੱਲੋਂ ਦਰਜ ਕੀਤੇ ਗਿਆਨ ਕਿ ਗਵਾਂਡੀ ਦੇਸ਼ ਪਾਕਿਸਤਾਨ ਨਾਲ ਵੀ ਸੰਬੰਧ ਪਾਇਆ ਗਿਆ ਇਸ ਮਗਲੋਂ ਲੋਕ ਹਰਿਆਣ ਦੀਆਂ ਖੇਪਾਂ ਔਰ ਹਥਿਆਰ ਵਿਪਨ ਮੰਗਾ ਕੇ ਸਪਲਾਈ ਕਰਦੇ ਨੇ ਕੁਝ ਇਹ ਵੀ ਗੱਲ ਸਾਹਮਣੇ ਆ ਰਹੀ ਕੁਝ ਇਹਦੇ ਵਿੱਚ ਉਹ ਜੇ ਮੈਟਰੋਫ ਇਨਵੈਸਟੀਗੇਸ਼ਨ ਹੈ ਜਿੱਦਾਂ ਦੀ ਕੋਈ ਗੱਲ ਸਾਹਮਣੇ ਕੀ ਤੇ ਆਪਾਂ ਜਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ ਸਰ ਇਸ ਦੌਰਾਨ ਹੋਰ ਵੀ ਕੋਈ ਇਹਦੇ ਵਿੱਚ ਪੁੱਛ ਕੇ ਵਿੱਚ ਗੱਲ ਸਾਹਮਣੇ ਆਈ ਹੈ ਜਿਹਦੇ ਵਿੱਚ ਇਹਦੇ ਸਬੰਧ ਕਿਸੇ ਹੋਰ ਗੈਂਗ ਨਾਲ ਵੀ ਇਸ ਤੋਂ ਇਲਾਵਾ 10 ਬਲ ਤੋਂ ਸੰਪਾਈ ਗਿਆ ਇਸ ਨੇ ਕੁਝ ਹੋਰ ਲੋਕਾਂ ਦੇ ਨਾਮ ਲਏ ਹੈ ਤੇ ਆਪਾਂ ਵੀ ਜਰੂਰ ਹੋਣਾ ਚੰਗੀ ਤਰ੍ਹਾਂ ਤਸਦੀਕ ਕਰਕੇ ਉਹਨਾਂ ਦੇ ਖਿਲਾਫ ਵੀ ਬੰਦੀ ਲੀਗਲ ਕਾਰਵਾਈ ਜਰੂਰ ਕਰਾਂਗੇ ਪਰ ਕੁੱਲ ਇਸ ਬਾਸੋਂ ਹੁਣ ਇਸ ਵੇਲੇ ਕਿੰਨੇ ਵੈਪਨ ਬਰਾਮਦ ਹੋਏ ਕੀ ਕੀ ਬਰਾਮਦ ਹੋਇਆ ਟੋਟਲ ਅਜੇ ਤੱਕ ਇਹਦੇ ਕੋਲ 2 ਵੈਪਨ ਰਿਕਵਰ ਹੋ ਚੁਕੇ ਹਨ ਇੱਕ ਤਾਂ ਕੱਲ ਹੀ ਰਿਕਵਰ ਹੋ ਗਿਆ ਇਸਨ ਡੀਐਸਪੀ ਪਟੀਲ ਕੇਸ ਹੈ ਜਿਹਨੇ ਦੱਸਿਆ ਹੈ ਕਿ ਮੁਲਜ਼ਮ પાસે ਦੋ ਵੈਪਨ ਜਿਹੜੇ ਬਰਾਮਦ ਕੀਤੇ ਗਏ ਜਿਦੇ ਵਿੱਚ ਗਲੌਕ ਪਿਸਤੌਲ ਸ਼ਾਮਲ ਹਨ ਔਰ ਇਸ ਤੋਂ ਸਾਫ ਜਾਹਰ ਹੁੰਦਾ ਹੈ ਕਿ ਜਿਹੜੇ ਗਲੌਕ ਪਿਸਤੌਲ ਹਨ ਗੁਆਂਢੀ ਦੇਸ਼ ਪਾਕਿਸਤਾਨ ਵੱਲੋਂ ਡਰੋਨ ਦੀ ਮਦਦ ਨਾਲ ਮੰਗਵਾਏ ਜਾਂਦੇ ਸਨ ਔਰ ਪੁਲਿਸ ਵੱਲੋਂ ਇਸ ਨੂੰ ਹਿਰਾਸਤ ਵਿੱਚ ਲੈਂਦੇ ਹੋਏ ਜਿੱਥੇ ਸਿਵਲ ਹਸਪਤਲ ਇਲਾਜ ਲਈ ਭੇਜ ਦਿੱਤਾ ਗਿਆ ਉਸ ਤੋਂ ਬਾਅਦ ਇਸ ਦੀ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਰਮਨ ਚਾਵਲਾ ਜਗਮਨੀ ਟੀਵੀ ਤਰੰਤਾਂ ਨਾਸਰਪੱਟੀ ਦੀ ਪੁਲਿਸ ਵੱਲੋਂ ਇੱਕ ਅਸਲਾ ਐਕਟ ਦੇ ਤਹਿਤ ਉਹ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਸ ਨੂੰ ਜਦੋਂ ਅੱਜ ਨਿਸ਼ਾਨਦੇਹੀ ਉੱਪਰ ਲਿਆਂਦਾ ਗਿਆ ਤਾਂ ਉਸ ਨੇ ਪੁਲਿਸ ਪਾਰਟੀ ਉੱਪਰ ਫਾਇਰਿੰਗ ਕਰ ਦਿੱਤੀ ਇਸ ਦੌਰਾਨ ਜਿਹੜੀ ਪੁਲਿਸ ਪਾਰਟੀ ਹੈ ਉਸ ਦੀ ਜਵਾਬੀ ਕਾਰਵਾਈ ਦੌਰਾਨ ਉਹ ਜ਼ਖਮੀ ਹੋ ਗਿਆ ਇਸ ਦੌਰਾਨ ਮੌਕੇ ਤੇ ਜਿਹੜੇ ਡੀਐਸਪੀ ਲਵਕੇ ਸੈਣੀ ਪੁੱਜੇ ਨੇ ਉਹਨਾਂ ਨਾਲ ਗੱਲ ਕਰਾਂਗੇ ਕੀ ਮਾਮਲਾ ਹੈ ਔਰ ਇਹ ਮੁਲਜ਼ਮ ਕਿਸ ਨਾਲ ਜੁੜਿਆ ਆਇਆ ਹੈ ਕਿਹੜੇ ਸਰੇ ਦੇ ਸਬੰਧ ਪਾਏ ਗਏ ਹੈ ਕੇਸ ਗੈਂਗ ਦਾ ਹੈ ਇਸ ਦਾ ਸਬੰਧ ਪ੍ਰਭ ਦਾਸੋਵਾਲ ਗੈਂਗਸਟਰ ਦੇ ਨਾਲ ਹੈ ਦੇ ਉਸ ਦੇ ਕਹਿੰਦੇ ਕਈ ਜਗ੍ਹਾ ਫਾਇਰਿੰਗ ਇੰਸੀਡੈਂਟਸ ਹੋਏ ਜਾਂਦੰਦਾ ਸੀ ਤੇ ਕੱਲ ਸਈਦ ਦੇ ਥਾਣਾ ਸਦਰਪੱਟੀ ਵਿੱਚ ਇੱਕ ਪਚਾ ਦਰਜ ਕੀਤਾ ਸੀ ਆਮ ਜੈਕਟ ਦਾ ਜਿਸ ਵਿੱਚ ਇਹਦੇ ਤੋਂ ਇੱਕ ਪਿਸਟਲ ਤੇ ਰੋਂਦ ਰਿਕਵਰ ਹੋਈ ਸੀ ਬੁਰਾ ਨੇ ਤਫਤੀਸ਼ ਇਸਨੇ ਪੁਲਿਸ ਪਾਰਟੀ ਨੂੰ ਤਾਂ ਸਿਆ ਕਿ ਇਹਦੇ ਕੋਲ ਇੱਕ ਹੋਰ ਵੈਪਨ ਹੈ ਕਲੋਕ ਪਿਸਟਲ ਜਿਹੜਾ ਕਿਸਨੇ ਬਾਮਨੀ ਵਾਲਾ ਰੋਡ ਦੇ ਉੱਤੇ ਇੱਕ ਸੁਨਸਾਨ ਜਗ੍ਹਾ ਤੇ ਲੁਕੋ ਕੇ ਰੱਖਿਆ ਹੋਇਆ ਹੈ ਜਦੋਂ ਪੁਲਿਸ ਪਾਰਟੀ ਇਸ ਨੂੰ ਇੱਥੇ ਲੈ ਕੇ ਆਉਂਦੀ ਹੈ ਤਾਂ ਇਸਨੇ ਵੈਪਨ ਦੀ ਰਿਕਵਰੀ ਦੇ ਦੌਰਾਨ ਉਹ ਪਿਸਟਲ ਆਲਰੇਡੀ ਜੋ ਨੋਟਡ ਵੀ ਸੀ ਉਸਨਾਂ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਜਵਾਬੀ ਫਾਇਰ ਵਿੱਚ ਸਦਰ ਪੱਟੀ ਦੀ ਪੁਲਿਸ ਨੇ ਬਹਾਦਰੀ ਨਾਲ ਸਾਹਮਣਾ ਕਰਦੇ ਹੋਏ ਗੋ ਫਾਇਰ ਕੀਤੇ ਜਿਨ੍ਹਾਂ ਵਿੱਚੋਂ ਇੱਕ ਫਾਇਰਿਸ ਦੀ ਲਾਤੇ ਲਾਤੇ ਲੱਗ ਗਿਆ ਤੇ ਇਹਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ ਉਸ ਤੋਂ ਬਾਅਦ ਐਂਬੂਲੈਂਸ ਬੁਲਾ ਕੇ ਇਸਨੂੰ ਸਿਵਲ ਸਿਵਲ ਹਸਪਤਾਲ ਪੱਟੀ ਦਾਖਲ ਕਰਵਾਇਆ ਗਿਆ ਜਿੱਥੇ ਇਹਦਾ ਇਲਾਜ ਚੱਲ ਰਿਹਾ ਹੈ ਜੀ ਸਰ ਇਹ ਪ੍ਰਭਦਾਸੂ ਬਾਲ ਦੇ ਖਿਲਾਫ ਹੀ ਪਹਿਲੇ ਕਾਫੀ ਦਰਜਾ ਮਾਮਲੇ ਹੈ ਔਰ ਇਹ ਫਰੋਤੀਆਂ ਨੂੰ ਲੈ ਕੇ ਵੀ ਇਹ ਸਰ ਗੱਲ ਸਾਹਮਣੇ ਆ ਰਹੀ ਹੈ ਕੁਝ ਇਹਦੇ ਖਿਲਾਫ ਕਿੰਨੇ ਪਰਚੇ ਦਰਜਾ ਪਹਿਲਾਂ ਇਸ ਦੇ ਉੱਪਰ ਇਸ ਤੋਂ ਪਹਿਲੇ 5 ਪਰਚੇ ਜਿਨ੍ਹਾਂ ਵਿੱਚ 307 ਆਈਪੀਸੀ ਵਰਗੇ ਹਿੰਸ ਅਫੈਂਸ ਵੀ ਪਰਚੇ ਦਰਜ ਹਨ ਕੁਝ ਪਰਚੇ ਹਰੀਕੇ थाने ਦਰਜ ਹਨ ਤੇ ਇੱਕ ਸਿਟੀ ਜ਼ੀਰਾਂ ਵਿੱਚ ਵੀ ਦਰਜ ਹੈ ਬਾਕੀ ਦੀ ਕਿਸ ਕਿਸਵਤ ਵਿੱਚ ਸ਼ਮੂਲੀਅਤ ਹੈ ਉਹ ਅਜੇ ਮੈਟਰ ਆਫ ਇਨਵੈਸਟੀਗੇਸ਼ਨ ਆਪਾਂ ਜਰੂਰ ਤਸਦੀਕ ਕਰਾਂਗੇ ਸਰ ਇਸ ਗੰਗ ਦੇ ਇਹ ਵੀ ਗੱਲ ਸਾਹਮਣੇ ਆਈ ਹੈ ਕੁਝ ਪਰਚੇ ਪਹਿਲਾਂ ਵੀ ਪੁਲਿਸ ਵੱਲੋਂ ਦਰਜ ਕੀਤੇ ਗਿਆਨ ਕਿ ਗਵਾਂਡੀ ਦੇਸ਼ ਪਾਕਿਸਤਾਨ ਨਾਲ ਵੀ ਸੰਬੰਧ ਪਾਇਆ ਗਿਆ ਇਸ ਮਗਲੋਂ ਲੋਕ ਹਰਿਆਣੀਆਂ ਕਿਪਾਂ ਔਰ ਹਥਿਆਰ ਵਿਪਨ ਮੰਗਾ ਕੇ ਸਪਲਾਈ ਕਰਦੇ ਨੇ ਕੁਝ ਇਹ ਵੀ ਗੱਲ ਸਾਹਮਣੇ ਆ ਰਹੀ ਕੁਝ ਇਹਦੇ ਵਿੱਚ ਉਹ ਜੇ ਮੈਟਰੋਫ ਇਨਵੈਸਟੀਗੇਸ਼ਨ ਹੈ ਜਿੱਦਾਂ ਦੀ ਕੋਈ ਗੱਲ ਸਾਹਮਣੇ ਕੀਤੀ ਆਪਾਂ ਜਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ ਸਰ ਇਸ ਦੌਰਾਨ ਹੋਰ ਵੀ ਕੋਈ ਇਹਦੇ ਵਿੱਚ ਪੁਛ ਕੇ ਵਿੱਚ ਗੱਲ ਸਾਹਮਣੇ ਆਈ ਹੈ ਜਿਹਦੇ ਵਿੱਚ ਇਹਦੇ ਸਬੰਧ ਕਿਸੇ ਹੋਰ ਗੈਂਗ ਨਾਲ ਵੀ ਇਸ ਤੋਂ ਇਲਾਵਾ ਦਸੂਬਲ ਤੋਂ ਸਨ ਪਾਈ ਗਿਆ ਇਸ ਨੇ ਕੁਝ ਹੋਰ ਲੋਕਾਂ ਦੇ ਨਾਮ ਲਏ ਆ ਤੇ ਆਪਾਂ ਵੀ ਜਰੂਰ ਹੋਣਾ ਚੰਗੀ ਤਰ੍ਹਾਂ ਤਸਦੀਕ ਕਰਕੇ ਉਹਨਾਂ ਦੇ ਖਿਲਾਫ ਵੀ ਬੰਦੀ ਲੀਗਲ ਕਾਰਵਾਈ ਜਰੂਰ ਕਰਾਂਗੇ ਪਰ ਕੁੱਲ ਇਸ ਬਾਸੋਂ ਹੁਣ ਇਸ ਵੇਲੇ ਕਿੰਨੇ ਵੈਪਨ ਬਰਾਮਦ ਹੋਏ ਕੀ ਕੀ ਬਰਾਮਦ ਹੋਇਆ ਟੋਟਲ ਹਜੇ ਤੱਕ ਹੀ ਦੇਖੋ ਦੋ ਵੈਪਨ ਰਿਕਵਰ ਹੋ ਚੁਕੇ ਹਨ ਇੱਕ ਤਾਂ ਕੱਲੀ ਰਿਕਵਰ ਹੋ ਗਿਆ ਸੀ ਇਸਨ ਡੀਐਸਪੀ ਪਟੀਲ ਕੇਸ ਐਨੀ ਜਿਹੜ ਨੇ ਦੱਸਿਆ ਹੈ ਕਿ ਮਲਜ਼ਮ ਪਾਸੋਂ 2 ਵੈਪਨ ਜੜੇ ਬਰਾਮਦ ਕੀਤੇ ਗਏ ਜਜੋ ਵਿੱਚ ਗਲੌਕ ਪਿਸਤੌਲ ਸ਼ਾਮਲ ਹਨ ਔਰ ਇਸ ਤੋਂ ਸਾਫ ਜਾਹਰ ਹੁੰਦਾ ਹੈ ਕਿ ਜਿਹੜੇ ਗਲੌਕ ਪਿਸਤੌਲ ਹਨ ਗਵਾਂਡੀ ਦੇਸ਼ ਪਾਕਿਸਤਾਨ ਵੱਲੋਂ ਡਰੋਨ ਦੀ ਮਦਦ ਨਾਲ ਮੰਗਵਾਏ ਜਾਂਦੇ ਸਨ ਔਰ ਪੁਲਿਸ ਵੱਲੋਂ ਇਸ ਨੂੰ ਹਿਰਾਸਤ ਵਿੱਚ ਲੈਂਦੇ ਹੋਏ ਜਿੱਥੇ ਸਿਵਲ ਹਸਪਤਲ ਇਲਾਜ ਲਈ ਭੇਜ ਦਿੱਤਾ ਗਿਆ ਉਸ ਤੋਂ ਬਾਅਦ ਇਸ ਦੀ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਰਮਨ ਚਾਵਲਾ ਜਗਮਾਨੀ ਟੀਵੀ ਤਰੰਤਾਰ ਖਣਾ ਸਦਰ ਪੱਟੀ ਦੀ ਪੁਲਿਸ ਵੱਲੋਂ ਇੱਕ ਅਸਲਾ ਐਕਟ ਦੇ ਤਹਿਤ ਉਹ ਮਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਸ ਨੂੰ ਜਦੋਂ ਅੱਜ ਨਿਸ਼ਾਨਦੇਹੀ ਉੱਪਰ ਲਿਆਂਦਾ ਗਿਆ ਤਾਂ ਉਸ ਨੇ ਪੁਲਿਸ ਪਾਰਟੀ ਉੱਪਰ ਫਾਇਰਿੰਗ ਕਰ ਦਿੱਤੀ ਇਸ ਦੌਰਾਨ ਜਿਹੜੀ ਪੁਲਿਸ ਪਾਰਟੀ ਹੈ ਉਸ ਦੀ ਜਵਾਬੀ ਕਾਰਵਾਈ ਦੌਰਾਨ ਉਹ ਜ਼ਖਮੀ ਹੋ ਗਿਆ ਇਸ ਦੌਰਾਨ ਮੌਕੇ ਤੇ ਜਿਹੜੇ ਡੀਐਸਪੀ ਲਵਕੇ ਸੈਣੀ ਪੁੱਜੇ ਨੇ ਉਹਨਾਂ ਨਾਲ ਗੱਲ ਕਰਾਂਗੇ ਕੀ ਮਾਮਲਾ ਹੈ ਔਰ ਇਹ ਮਲਜ਼ਮ ਕਿਸ ਨਾਲ ਜੁੜਿਆ ਆਇਆ ਹੈ ਕਿਹੜੇ ਸਰੇ ਦੇ ਸਬੰਧ ਪਾਏ ਗਏ ਹੈ ਕੇਸ ਗੈਂਗ ਦਾ ਹੈ ਇਸ ਦਾ ਸਬੰਧ ਪ੍ਰਭ ਦਾਸੋਵਾਲ ਗੈਂਗਸਟਰ ਦੇ ਨਾਲ ਹੈ ਇਹ ਉਸ ਦੇ ਕਹਿੰਦੇ ਕਈ ਜਗ੍ਹਾ ਫਾਇਰਿੰਗ ਇਨਸਟੈਂਸ ਹੋਈਆਂ ਜਾਂਦੰਦਾ ਸੀ ਤੇ ਕੱਲ ਸਹੀ ਦੇ ਥਾਣਾ ਸਦਰਪੱਟੀ ਵਿੱਚ ਇੱਕ ਪਚਾ ਦਰਜ ਕੀਤਾ ਸੀ ਆਮ ਜੈਕਟ ਦਾ ਜਿਸ ਵਿੱਚ ਇਹਦੇ ਤੋਂ ਇੱਕ ਪਿਸਟਲ ਤੇ ਰੋਂਦ ਰਿਕਵਰ ਹੋਈ ਸੀ ਬੁਰਾ ਨੇ ਤਫਤੀਸ਼ ਇਸਨੇ ਪੁਲਿਸ ਪਾਰਟੀ ਨੂੰ ਦੱਸਿਆ ਕਿ ਇਹਦੇ ਕੋਲ ਇੱਕ ਹੋਰ ਵੈਪਨ ਹੈ ਕਲੋਕ ਪਿਸਟਲ ਜਿਹੜਾ ਕਿ ਇਸਨੇ ਬਾਮਨੀ ਵਾਲਾ ਰੋਡ ਦੇ ਉੱਤੇ ਇੱਕ ਸੁੰਸਾਨ ਜਗ੍ਹਾ ਤੇ ਲੁਕੋ ਕੇ ਰੱਖਿਆ ਹੋਇਆ ਹੈ ਜਦੋਂ ਪੁਲਿਸ ਪਾਰਟੀ ਇਸ ਨੂੰ ਇੱਥੇ ਲੈ ਕੇ ਆਉਂਦੀ ਹੈ ਤਾਂ ਇਸਨੇ ਵੈਪਨ ਦੀ ਰਿਕਵਰੀ ਦੇ ਦੌਰਾਨ ਉਹ ਪਿਸਟਲ ਆਲਰੇਡੀ ਜੋ ਨੋਟਡ ਵੀ ਸੀ ਉਸ ਦੇ ਨਾਲ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਜਵਾਬੀ ਫ ਨਾ ਕਰਦੇ ਹੋਏ ਦੋ ਫਾਇਰ ਕਿਤੇ ਜਿਨ੍ਹਾਂ ਵਿੱਚੋਂ ਇੱਕ ਫਾਇਰ ਇਸ ਦੀ ਲਾਤੇ ਲਾਤੇ ਲੱਗ ਗਿਆ ਤੇ ਇਹਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ ਉਸ ਤੋਂ ਬਾਅਦ ਐਂਬੂਲੈਂਸ ਬੁਲਾ ਕੇ ਇਸ ਨੂੰ ਸਿਵਲ ਸਿਵਲ ਹਸਪਤਾਲ ਪੱਟੀ ਦਾਖਲ ਕਰਵਾਇਆ ਗਿਆ ਜਿੱਥੇ ਇਹਦਾ ਇਲਾਜ ਚੱਲ ਰਿਹਾ ਹੈ ਜੀ ਸਰ ਇਹ ਪ੍ਰਭਤ ਅਸੂਵਾਲ ਦੇ ਖਿਲਾਫ ਵੀ ਪਹਿਲੇ ਕਾਫੀ ਦਰਜਾ ਮਾਮਲੇ ਹੈ ਔਰ ਇਹ ਫਰੋਤੀਆਂ ਨੂੰ ਲੈ ਕੇ ਵੀ ਇਹ ਸਰ ਗੱਲ ਸਾਹਮਣੇ ਆ ਰਹੀ ਹੈ ਕੁਝ ਇਹਦੇ ਖਿਲਾਫ ਕਿੰਨੇ ਪਰਚੇ ਦਰਜਾ ਪਹਿਲਾਂ ਇਸ ਦੇ ਉੱਪਰ ਇਸ ਤੋਂ ਪਹਿਲੇ 5 ਪਰਚੇ ਦਰਜ ਹਨ ਜਿਨ੍ਹਾਂ ਵਿੱਚ 307 IPC ਵਰਗੇ ਹਿੰਸਾ ਆਫੈਂਸ ਵੀ ਪਰਚੇ ਦਰਜ ਹਨ ਕੁਝ ਪਰਚੇ ਹਰੀਕੇ थाने ਦਰਜ ਹਨ ਤੇ ਇੱਕ ਸਿਟੀ ਜ਼ੀਰਾ ਵਿੱਚ ਵੀ ਦਰਜ ਹੈ ਬਾਕੀ ਦੀ ਕਿਸ ਕਿਸਵਾਰਤਾ ਵਿੱਚ ਸ਼ਮੂਲੀਅਤ ਹੈ ਉਹ ਅਜੇ ਮੈਟਰੋਫ ਇਨਵੈਸਟੀਗੇਸ਼ਨ ਆਪਾਂ ਜਰੂਰ ਤਸਦੀਕ ਕਰਾਂਗੇ ਸਰ ਇਸ ਗੈਂਗ ਦੇ ਇਹ ਵੀ ਗੱਲ ਸਾਹਮਣੇ ਆਈ ਹੈ ਕੁਝ ਪਰਚੇ ਪਹਿਲਾਂ ਵੀ ਪੁਲਿਸ ਵੱਲੋਂ ਦਰਜ ਕੀਤੇ ਗਏ ਹਨ ਕਿ ਗਵੰਡੀ ਦੇਸ਼ ਪਾਕਿਸਤਾਨ ਨਾਲ ਵੀ ਸੰਬੰਧ ਪਾਇਆ ਗਿਆ ਇਸ ਮਗਲੋਂ ਲੋਕ ਹਰਿਆਣੀਆਂ ਕਿਪਾਂ ਔਰ ਹਥਿਆਰ ਵੈਪਨ ਮੰਗਾ ਕੇ ਸਪਲਾਈ ਕਰਦੇ ਹਨ ਕੁਝ ਇਹ ਵੀ ਗੱਲ ਸਾਹਮਣੇ ਆ ਰਹੀ ਕੁਝ ਇਹਦੇ ਵਿੱਚ ਉਹ ਜੇ ਮੈਟਰੋਫ ਇਨਵੈਸਟੀਗੇਸ਼ਨ ਹੈ ਜਿੱਦਾਂ ਦੀ ਕੋਈ ਗੱਲ ਸਾਹਮਣੇ ਕੀਤੀ ਆ ਆਪਾਂ ਜਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ ਸਰ ਇਸ ਦੌਰਾਨ ਹੋਰ ਵੀ ਕੋਈ ਇਹਦੇ ਵਿੱਚ ਪੁਛਗੇ ਵਿੱਚ ਗੱਲ ਸਾਹਮਣੇ ਆਈ ਹੈ ਜਿਹਦੇ ਵਿੱਚ ਇਹਦੇ ਸਬੰਧ ਕਿਸੇ ਹੋਰ ਗੈਂਗ ਨਾਲ ਵੀ ਇਸ ਤੋਂ ਇਲਾਵਾ ਦਸੂਬਲ ਤੋਂ ਸਨ ਪਾਈ ਗਿਆ ਇਸ ਨੇ ਕੁਝ ਹੋਰ ਲੋਕਾਂ ਦੇ ਨਾਮ ਲਏ ਆ ਤੇ ਆਪਾਂ ਵੀ ਜਰੂਰ ਹੋਣਾ ਚੰਗੀ ਤਰ੍ਹਾਂ ਤਸਦੀਕ ਕਰਕੇ ਉਹਨਾਂ ਦੇ ਖਿਲਾਫ ਵੀ ਬੰਦੀ ਲੀਗਲ ਕਾਰਵਾਈ ਜਰੂਰ ਕਰਾਂਗੇ ਪਰ ਕੁੱਲ ਇਸ ਬਾਸੋਂ ਹੁਣ ਇਸ ਵੇਲੇ ਕਿੰਨੇ ਵੈਪਨ ਬਰਾਮਦ ਹੋਏ ਕੀ ਕੀ ਬਰਾਮਦ ਹੋਇਆ ਟੋਟਲ ਹਜੇ ਤੱਕ ਇਹ ਦੇਖੋ ਦੋ ਵੈਪਨ ਰਿਕਵਰ ਹੋ ਚੁਕੇ ਹਨ ਇੱਕ ਤਾਂ ਕੱਲੀ ਰਿਕਵਰ ਹੋ ਗਿਆ ਇਸਨ ਡੀਐਸਪੀ ਪਟੀਲ ਦੇ ਕੇਸ ਹੈ ਜਿਹਨੇ ਦੱਸਿਆ ਹੈ ਕਿ ਮੁਲਜ਼ਮ પાસે ਦੋ ਵੈਪਨ ਜਿਹੜੇ ਬਰਾਮਦ ਕੀਤੇ ਗਏ ਜਦੇ ਵਿੱਚ ਗਲੌਕ ਪਿਸਤੌਲ ਸ਼ਾਮਲ ਹਨ ਔਰ ਇਸ ਤੋਂ ਸਾਫ ਜਾਹਰ ਹੁੰਦਾ ਹੈ ਕਿ ਜਿਹੜੇ ਗਲੌਕ ਪਿਸਤੌਲ ਹਨ ਗਵਾਂਡੀ ਦੇਸ਼ ਪਾਕਿਸਤਾਨ ਵੱਲੋਂ ਡਰੋਨ ਦੀ ਮਦਦ ਨਾਲ ਮੰਗਵਾਏ ਜਾਂਦੇ ਸਨ ਔਰ ਪੁਲਿਸ ਵੱਲੋਂ ਇਸ ਨੂੰ ਹਿਰਾਸਤ ਵਿੱਚ ਲੈਂਦੇ ਹੋਏ ਜਿੱਥੇ ਸਿਵਲ ਹਸਪਤਲ ਇਲਾਜ ਲਈ ਭੇਜ ਦਿੱਤਾ ਗਿਆ ਉਸ ਤੋਂ ਬਾਅਦ ਇਸ ਦੀ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਰਮਨ ਚਾਵਲਾ ਜਗਮਾਨੀ ਟੀਵੀ ਤਰੰਤ ਤਰੰਤ ਖਨਾਸਦਰ ਪੱਟੀ ਦੀ ਪੁਲਿਸ ਵੱਲੋਂ ਇੱਕ ਅਸਲਾ ਐਕਟ ਦੇ ਤਹਿਤ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਸ ਨੂੰ ਜਦੋਂ ਅੱਜ ਨਿਸ਼ਾਨਦੇਹੀ ਉੱਪਰ ਲਿਆਂਦਾ ਗਿਆ ਤਾਂ ਉਸ ਨੇ ਪੁਲਿਸ ਪਾਰਟੀ ਉੱਪਰ ਫਾਇਰਿੰਗ ਕਰ ਦਿੱਤੀ ਇਸ ਦੌਰਾਨ ਜਿਹੜੀ ਪੁਲਿਸ ਪਾਰਟੀ ਹੈ ਉਸ ਦੀ ਜਵਾਬੀ ਕਾਰਵਾਈ ਦਰਾਂ ਨੂੰ ਜ਼ਖਮੀ ਹੋ ਗਿਆ ਇਸ ਦੌਰਾਨ ਮੌਕੇ ਤੇ ਜਿਹੜੇ ਡੀਐਸਪੀ ਲਵਕੇ ਸੈਣੀ ਪੁੱਜੇ ਨੇ ਉਹਨਾਂ ਨਾਲ ਗੱਲ ਕਰਾਂਗੇ ਕੀ ਮਾਮਲਾ ਹੈ ਔਰ ਇਹ ਮੁਲਜ਼ਮ ਕਿਸ ਨਾਲ ਜੁੜਿਆ ਹੈ ਕਿਹੜੇ ਸਰ ਦੇ ਸਬੰਧ ਪਾਏ ਗਏ ਹੈ ਕੇਸ ਗੈਂਗ ਦਾ ਹੈ ਇਸ ਦਾ ਸਬੰਧ ਪ੍ਰਭ ਦਸੂਬਾਲ ਗੈਂਗਸਟਰ ਦੇ ਨਾਲ ਹੈ ਇਹ ਉਸ ਦੇ ਕਹਿੰਦੇ ਕਈ ਜਗ੍ਹਾ ਫਾਇਰਿੰਗ ਇਨਸਟੈਂਸ ਨੂੰ ਇੰਜਾਮ ਦਿੰਦਾ ਸੀ